ਖਾਨ ਸਾਹਿਬ ਭਾਜੀ ਇੱਕ ਬਹੁਤ ਵਧੀਆ ਸਿੰਗਰ ਵੀ ਆ, ਪਰ ਉਹਦੇ ਨਾਲ ਨਾਲ ਬਹੁਤ ਜ਼ਿਆਦਾ ਇੱਕ ਡਾਊਨ ਟੂ ਅਰਥ ਪਰਸਨ ਵੀ ਆ। ਤੇ ਕਿਸੇ ਵੀ ਬੰਦੇ ਨਾਲ, ਉਹ ਭਾਵੇਂ ਵੱਡੇ ਬੰਦੇ ਨਾਲ ਨਾ ਮਿਲਣ, ਗਰਾਊਂਡ ਲੈਵਲ ਦੇ ਇੱਕ ਪਰਸਨ ਨਾਲ ਬਹੁਤ ਜ਼ਿਆਦਾ ਝੁੱਕ ਕੇ ਤੇ ਬਹੁਤ ਜ਼ਿਆਦਾ ਅਦਬ ਨਾਲ ਬੋਲਦੇ ਸੀ। ਤੇ ਖਾਨ ਸਾਹਿਬ ਦੇ ਜਿੱਦਾਂ ਲਾ ਲਓ ਕਿ ਕਹਿੰਦੇ ਹੁੰਦੇ ਨਾ ਕਿ ਜਿੱਦਾਂ ਦੀ ਮਾਤਾ ਉੱਦਾਂ ਦਾ ਪੁੱਤ, ਹਨਾ। ਤੇ ਖਾਨ ਸਾਹਿਬ ਦੇ ਮਾਤਾ ਵੀ ਓਨਾ ਹੀ ਜ਼ਿਆਦਾ ਵਧੀਆ। ਮੇਰੇ ਚਲੋ ਜ਼ਿਆਦਾ ਮੁਲਾਕਾਤ ਨਹੀਂ ਹੋਈ, ਦੋ ਤਿੰਨ ਵਾਰੀ ਮਿਲਿਆ ਮੈਂ, ਤੇ ਬਹੁਤ ਜ਼ਿਆਦਾ ਚੰਗੇ ਤੇ ਜੇ ਲਾ ਲਓ ਕਿ ਇੰਨਾ ਕੁ ਜ਼ਿਆਦਾ ਪਿਆਰ ਕਰਦੇ ਸੀ, ਜਿੱਦਾਂ ਸਮਝ ਲਓ ਕਿ ਇੱਦਾਂ ਮਹਿਸੂਸ ਹੁੰਦਾ ਕਿ ਤੁਹਾਡੀ ਕੋਈ ਆਪਣੀ ਮਾਂ ਪਿਆਰ ਕਰਦੀ।
ਆਪਣੇ ਬੱਚੇ ਵਾਂਗੂ ਹੀ ਕਰਦੇ ਸੀ ਪਿਆਰ, ਜਦੋਂ ਵੀ ਮਿਲਣਾ ਹਨਾ, ਬਹੁਤ ਸਤਿਕਾਰ ਕਰਦੇ।
ਅੱਛਾ, ਕਹਿੰਦੇ ਨੇ ਕਿ ਜਦੋਂ ਮਤਲਬ ਕਿ ਤੁਹਾਡੇ ਯਾਰ ਦੀ ਕੋਈ ਮੰਮੀ ਹੋਵੇ ਨਾ, ਯਾਰ ਦੋਸਤ ਦੀ, ਤਾਂ ਉਹ ਤੁਹਾਡੇ ਇੱਕ ਮਾਂ ਦੇ ਬਰਾਬਰ ਹੁੰਦੀ ਹੈ, ਮਾਂ ਵਾਂਗ ਤੁਹਾਨੂੰ ਉਹ ਪਿਆਰ ਦਿੰਦੀ ਹੈ। ਤੁਹਾਡਾ ਅਕਸਰ ਆਣਾ ਜਾਣਾ ਹੋਊਗਾ, ਉਹਨਾਂ ਦੇ ਨਾਲ ਗੱਲਾਂ ਵੀ ਹੁੰਦੀਆਂ ਹੋਣਗੀਆਂ। ਕੀ ਕੁਝ ਆਖਦੇ ਹੁੰਦੇ ਸੀ ਪਿਆਰ ਦੇ ਨਾਲ? ਕੋਈ ਨਾਮ ਵੀ ਕਈ ਵਾਰ ਮਾਵਾਂ ਰੱਖ ਦਿੰਦੀਆਂ ਹੁੰਦੀਆਂ।
ਐਕਚੁਅਲ ਦੇ ਵਿੱਚ ਇੱਦਾਂ ਸੀ, ਮਾਤਾ ਜੀ ਕੋਲ ਅਸੀਂ ਜਿੰਨੀ ਵਾਰੀ ਵੀ ਆਏ ਆ, ਉਹਨਾਂ ਦੀ ਜਿਹੜਾ ਇੱਕ ਫੇਸ ਐਕਸਪ੍ਰੈਸ਼ਨ ਸੀ, ਉਹ ਇੱਦਾਂ ਦਾ ਸੀ ਕਿ ਆਪਣੇ ਇੱਕ ਅੰਦਰੋਂ ਇੱਕ ਵਾਈਬਸ ਆਉਂਦੀ ਸੀ ਕਿ ਯਾਰ ਇਹ ਵਾਕਈ ਕਿ ਖਾਨ ਸਾਹਿਬ ਭਾਜੀ ਵਰਗੇ ਹੀ ਆ। ਬਹੁਤ ਜ਼ਿਆਦਾ ਜਾਣੀ ਕਿ ਇੱਕ ਕਹਿ ਲਓ ਹਨਾ ਤੁਸੀਂ ਹੁਣ ਕਿ ਇੱਕ ਪਿਆਰ ਝਲਕਦਾ ਸੀ ਉਹਨਾਂ ਦੇ ਫੇਸ ਤੋਂ। ਇੱਕ ਜਾਣੀ ਕਿ ਨਾ ਇੱਕ ਹੁੰਦਾ ਕਿ ਇੱਕ ਕਿਸੇ ਟਾਈਪ ਲੱਗਦਾ ਹੁੰਦਾ ਬੰਦਾ ਥੋੜ੍ਹਾ ਆਕੜ ਖੋਰਾ ਜਾਂ ਕੁਛ, ਨਹੀਂ, ਬਹੁਤ ਜ਼ਿਆਦਾ ਤੇ ਪਿਆਰ ਵਾਲੇ ਸੀ। ਜਿੰਨੀ ਵਾਰੀ ਵੀ ਮਿਲਿਆ ਇੱਕ ਪੁੱਤਾਂ ਵਾਂਗੂ ਹਨਾ, ਘੁੱਟ ਕੇ ਜਦੋਂ ਇੱਕ ਜੱਫੀ ਪਾਉਣੀ, ਕਿੱਦਾਂ ਮਹਿਸੂਸ ਹੁੰਦਾ ਕਿਸੇ ਆਪਣੀ ਮਾਂ ਨੇ ਹੱਗ ਕੀਤੀ ਹਨਾ, ਇਹ ਚੱਕਰ ਸੀ।
ਤੇ ਤੁਹਾਡੀਆਂ ਵੀਡੀਓਜ਼ ਦੇਖਣ ਤੋਂ ਬਾਅਦ ਕੋਈ ਰਿਐਕਸ਼ਨ ਦਿੰਦੇ ਹੁੰਦੇ ਸੀਗੇ ਉਹ ਕੋਈ?
ਰਿਐਕਸ਼ਨ ਚਲੋ ਮਾਤਾ ਜੀ ਇੱਦਾਂ ਖਾਨ ਸਾਹਿਬ ਭਾਜੀ ਨਾਲ ਤਾਂ ਇੱਕ ਫੈਮਿਲੀ ਵਾਂਗੂ ਸੀ ਨਾ, ਤੇ ਬਹੁਤ ਵਧੀਆ ਜਾਣੀ ਕਿ ਕਹਿੰਦੇ ਜਿੱਦਾਂ ਹੁਣ ਕਈ ਚੈਰਿਟੀ ਦੀਆਂ ਵੀ ਵੀਡੀਓ ਉਸ ਚੀਜ਼ ਲਈ ਬਹੁਤ ਮੋਟੀਵੇਟ ਕਰਦੇ ਸੀ ਨਾ ਸਾਨੂੰ ਕਿ ਹਾਂ ਵਧੀਆ ਕੰਮ ਕਰਦੇ ਆ। ਇੱਕ ਹੱਸੀਆਂ ਖੇਡੀਆਂ ਵਾਲੀਆਂ ਜਿਹੜੀਆਂ ਅਸੀਂ ਵੀਡੀਓ ਪਾਈਦੀਆਂ ਉਹਦੇ ਲਈ ਇੱਕ ਹਨਾ ਕਿ ਵਧੀਆ ਹੀ ਆ, ਕਿਸੇ ਨੂੰ ਹਸਾਉਣਾ, ਉਹ ਚੀਜ਼ ਲਈ ਸਾਨੂੰ ਵਧੀਆ ਹੀ ਉਹਨਾਂ ਨੇ ਮੋਟੀਵੇਟ ਕੀਤਾ ਜੀ।
ਅੱਛਾ, ਆਖਰੀ ਸਮੇਂ ਤੁਸੀਂ ਉਹਨਾਂ ਨੂੰ ਮਿਲ ਕੇ ਵੀ ਆਏ ਹਸਪੀਟਲ ਦੇ ਵਿੱਚ, ਕੀ ਹਾਲਤ ਸੀ ਜਾਂ ਉਹਨਾਂ ਨੇ ਕੁਝ ਗੱਲਬਾਤ ਕੀਤੀ?
ਆਖਰੀ ਸਮੇਂ ਜਦੋਂ ਮੈਂ ਮਿਲਣ ਗਿਆ ਸੀ ਹਸਪੀਟਲ, ਉਦੋਂ ਮਿਲ ਨਹੀਂ ਹੋਇਆ। ਖਾਨ ਸਾਹਿਬ ਭਾਜੀ ਕੋਲ ਉੱਦਾਂ ਅਸੀਂ ਮਿਲੇ ਸੀ ਉਹਨਾਂ ਨੂੰ, ਉਦੋਂ ਫਿਰ ICU 'ਚ ਸੀ, ਜਾਣੀ ਕਿ ਸੀਰੀਅਸ ਸੀ, ਠੀਕ ਆ, ਜਾਣੀ ਕਿ ਫਰਕ ਪੈਣ ਲੱਗ ਪਿਆ ਸੀ। ਪਰ ਇਹ ਜਦੋਂ ਹੁਣ ਸਾਨੂੰ ਕੱਲ੍ਹ ਪਰਸੋਂ ਇੱਕੋ ਦਮ ਪਤਾ ਲੱਗਾ ਕਿ ਜ਼ਿਆਦਾ ਬਿਮਾਰ ਸੀ, ਜ਼ਿਆਦਾ ਢਿੱਲੇ ਸੀ।
ਜੀ, ਤੇ ਜਿਸ ਤਰੀਕੇ ਦੇ ਨਾਲ ਖਾਨ ਸਾਹਿਬ ਹੋਰੀ ਸ਼ੋਅ ਵਾਸਤੇ ਕੈਨੇਡਾ ਗਏ ਹੋਏ ਸਨ ਤੇ ਇਸ ਤਰੀਕੇ ਦੇ ਨਾਲ ਮਾਂ ਦਾ ਚਲੇ ਜਾਣਾ, ਕਦੇ ਸੋਚਿਆ ਵੀ ਨਹੀਂ ਹੋਊਗਾ ਪੁੱਤ ਨੇ ਕਿ ਮੈਂ ਜਿਸ ਤਰੀਕੇ ਦੇ ਨਾਲ ਮਾਂ ਨੂੰ ਛੱਡ ਕੇ ਆਇਆ, ਉਹੋ ਜਿਹਾ ਚਿਹਰਾ ਮੈਨੂੰ ਦੁਬਾਰਾ ਵੇਖਣ ਨੂੰ ਮਿਲੇਗਾ।
ਮੈਡਮ, ਹੁਣ ਜੇ ਭਾਜੀ ਖਾਨ ਸਾਹਿਬ ਗਏ ਸੀ ਸ਼ੋਅ ਤੇ, ਤੇ ਮਾਂ ਤੋਂ ਤਾਂ ਉੱਪਰ ਕੋਈ ਵੀ ਨਹੀਂ ਚੀਜ਼ ਹੈਗੀ ਮੈਡਮ। ਮਾਂ ਹੀ ਸਭ ਕੁਛ ਆ, ਜੇ ਮਾਂ ਨਹੀਂ ਤੇ ਕੁਛ ਵੀ ਨਹੀਂ ਹਨਾ। ਹੁਣ ਜਿਹੜਾ ਘਾਟਾ ਚਲੋ ਸਾਨੂੰ ਵੀ ਓਨਾ ਹੀ ਆ ਹਨਾ, ਪਰ ਜਿਹੜਾ ਪੁੱਤ ਦੀ ਮਾਂ ਗਈ ਉਹਨੂੰ ਹੀ ਪਤਾ ਇਹ ਦੁੱਖ ਕੀ ਆ ਹਨਾ ਜੀ। ਉਹਨੂੰ ਪਤਾ ਇਹ ਦੁੱਖ ਦਾ ਪਹਾੜ ਕੀ ਕਿੱਦਾਂ ਟੁੱਟਿਆ ਹੋਊਗਾ ਉਹਨਾਂ ਤੇ ਹਨਾ, ਕਿੱਦਾਂ ਆਏ ਹੋਊਗੇ ਕੈਨੇਡਾ ਤੋਂ ਜਾਂ ਸਫ਼ਰ ਕਰਕੇ। ਕਿ ਇੱਕ ਹਾਸੇ ਨਾਲ ਗਏ ਸੀ, ਦੁੱਖਾਂ ਨਾਲ ਆਏ ਆ। ਤੇ ਚਲੋ ਹੁਣ ਭਾਜੀ ਨਾਲ ਜਾ ਕੇ ਮਿਲਦੇ ਹਾਂ ਹਨਾ।
ਭਾਜੀ ਦਾ ਤਾਂ ਪਿਆਰ ਹੀ ਬਹੁਤ ਸੀ ਮਾਤਾ ਜੀ ਦੇ ਨਾਲ ਹਨਾ, ਉਹਨਾਂ ਨਾਲ ਮਜ਼ਾਕ
ਗੱਲਾਂ ਵੀ ਸਾਂਝੀਆਂ ਕਰਦੇ ਹੋਣਗੇ ਮੰਮਾ ਹੋਣਾਂ ਦੀਆਂ ਵੀ ਕਿੱਦਾਂ ਡਾਂਟਦੇ ਸੀ, ਕਿੱਦਾਂ ਪਿਆਰ ਕਰਦੇ ਸੀ।
ਨਹੀਂ।